ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ 350 ਸਾਲਾ ਗੁਰਤਾ ਗੱਦੀ ਸ਼ਤਾਬਦੀ ਨੂੰ ਸਮਰਪਿਤ ਘਰ ਘਰ ਅੰਦਰ ਧਰਮਸ਼ਾਲ ਦੇ ਸੰਕਲਪ ਨੂੰ ਲੈ ਕੇ ਅਸੀਂ ਆਪ ਸੰਗਤਾਂ ਦੇ ਸਾਹਮਣੇ ਇੱਕ ਸਾਂਝਾ ਉਪਰਾਲਾ ਲੈ ਕੇ ਹਾਜ਼ਰ ਹੋਏ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਮਕਸਦ ਸੀ ਸਿੱਖ ਗੁਰੂ ਦੇ ਸੱਚੇ ਦਰਸ਼ਨ ਕਰੇ। ਸੱਚੇ ਦਰਸ਼ਨ ਦਾ ਅਰਥ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰੀ ਸਰੂਪ ਦੇ ਦਰਸ਼ਨ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰੀ ਸਰੂਪ ਦੇ ਦਰਸ਼ਨ ਆਪ ਸੰਗਤਾਂ ਰੋਜ਼ਾਨਾ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਕਰਦੇ ਹੋ, ਪਰ ਗੁਰੂ ਤੇ ਬਾਣੀ ਹੈ। ਕੀ ਤੁਸੀਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਦੇ ਦਰਸ਼ਨ ਕੀਤੇ ਨੇ? ਕਿਉਂਕਿ ਗੁਰੂ ਕੀ ਬਾਣੀ ਦੇ ਸੰਪੂਰਨ ਦਰਸ਼ਨ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਦਰਸ਼ਨ ਨੇ। ਤੇ ਇਸੇ ਲਈ ਇੱਕ ਸਾਂਝਾ ਉਪਰਾਲਾ ਸ੍ਰੀ ਗੁਰੂ ਸਿੰਘ ਸਭਾ ਕਰਨਾਲ, ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਟੱਡੀ ਸਰਕਲ ਤੇ ਨੌਜਵਾਨ ਚੇਤਨਾ ਜਥੇ ਦੇ ਵੱਲੋਂ ਕੀਤਾ ਜਾ ਰਿਹਾ। ਹਰ ਇੱਕ ਸਿੱਖ ਆਪਣੇ ਘਰ ਦੇ ਵਿੱਚ ਬਾਣੀ ਪੜ੍ਹੇ, ਹਰ ਇੱਕ ਸਿੱਖ ਗੁਰੂ ਦੇ ਸੱਚੇ ਦਰਸ਼ਨ ਕਰੇ, ਹਰ ਇੱਕ ਸਿੱਖ ਦੇ ਘਰ ਦੇ ਵਿੱਚ ਗੁਰੂ ਕੀ ਬਾਣੀ ਦੀਆਂ ਰਹਿਮਤਾਂ ਪ੍ਰਾਪਤ ਹੋਣ। ਇਸ ਦੇ ਲਈ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਕਰਨਾਲ ਦੇ ਵਿੱਚ 1 ਚੇਤ, ਜੋ ਨਾਨਕਸ਼ਾਹੀ ਸੰਮਤ ਅਨੁਸਾਰ ਨਵਾਂ ਸਾਲ ਹੈ, ਉਸ ਦਿਨ 1 ਚੇਤ 14 ਮਾਰਚ 2025 ਨੂੰ ਸੰਗਤੀ ਰੂਪ ਸਹਿਜ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ। ਆਰੰਭਤਾ ਗੁਰਦੁਆਰਾ ਸਾਹਿਬ ਵਿਖੇ ਹੋਣੀ ਹੈ, ਪਰ ਉਸ ਤੋਂ ਬਾਅਦ ਹਰ ਇੱਕ ਸਿੱਖ ਨੇ ਗੁਰਬਾਣੀ ਪੋਥੀਆਂ ਤੋਂ ਆਪਣੇ ਘਰ ਦੇ ਵਿੱਚ ਬੈਠ ਕੇ ਸਹਿਜ ਪਾਠ ਸਾਹਿਬ ਕਰਨਾ ਹੈ। ਇਹ ਸਹਿਜ ਪਾਠ ਕਰਨ ਦਾ ਜੋ ਸਮਾਂ ਹੈ, ਲਗਭਗ 5.5 ਮਹੀਨਿਆਂ ਦਾ ਹੈ। ਇਸ ਸਹਿਜ ਪਾਠ ਦੀ ਸੰਪੂਰਨਤਾ ਜਿਹੜੀ ਹੈ, ਉਹ ਵੀ 9 ਭਾਦੋਂ, 24 ਅਗਸਤ 2025, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੋਵੇਗਾ, ਉਸ ਦਿਨ ਆਪਾਂ ਸੰਗਤੀ ਰੂਪ ਦੇ ਵਿੱਚ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਗੁਰਦੁਆਰਾ ਸਾਹਿਬ ਵਿਖੇ ਸੰਪੂਰਨਤਾ ਕਰਾਂਗੇ। ਸੋ ਸਾਧ ਸੰਗਤ, ਹਰ ਇੱਕ ਸਿੱਖ ਨੂੰ, ਹਰ ਇੱਕ ਮਨੁੱਖ ਨੂੰ ਇਹ ਬੇਨਤੀ ਹੈ ਕਿ ਉਹ ਗੁਰੂ ਕੀ ਬਾਣੀ ਦੇ, ਗੁਰੂ ਦੇ ਸੱਚੇ ਦਰਸ਼ਨ ਕਰੇ, ਗੁਰੂ ਕੀ ਬਾਣੀ ਖੁਦ ਪੜ੍ਹੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀਆਂ ਜਿਹੜੀਆਂ ਸੈਂਚੀਆਂ ਨੇ, ਪੋਥੀਆਂ ਨੇ, ਜਿਨ੍ਹਾਂ ਸਿੱਖਾਂ ਦੇ ਘਰ ਦੇ ਵਿੱਚ ਨੇ, ਉਹ ਸੰਗਤਾਂ ਆਰੰਭਤਾ ਵਾਲੇ ਦਿਨ ਪਹਿਲਾ ਭਾਗ ਪੋਥੀ ਸਾਹਿਬ ਜ਼ਰੂਰ ਲੈ ਕੇ ਆਉਣ। ਜਿਨ੍ਹਾਂ ਸੰਗਤਾਂ ਕੋਲੇ ਗੁਰਬਾਣੀ ਦੀਆਂ ਪੋਥੀ ਸਾਹਿਬ ਨਹੀਂ ਹਨ, ਉਹਨਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਔਰ ਜੋ ਸਟੈਂਡ ਰੇਲ ਹੈ, ਉਹ ਗੁਰਦੁਆਰਾ ਸਾਹਿਬ ਦੇ ਵੱਲੋਂ ਉਪਲਬਧ ਕਰਾਈ ਜਾਏਗੀ।
ਹੁਣ ਕੁਝ ਸੰਗਤਾਂ ਇਹ ਵੀ ਕਹਿੰਦੀਆਂ ਨੇ ਕਿ ਅਸੀਂ ਜੀ ਪਹਿਲਾਂ ਸਹਿਜ ਪਾਠ ਨਹੀਂ ਕੀਤਾ ਹੋਇਆ, ਅਸੀਂ ਗੁਰਬਾਣੀ ਗਲਤ ਨਾ ਪੜ੍ਹੀਏ, ਸਾਡਾ ਉਚਾਰਨ ਸਹੀ ਹੈ ਜਾਂ ਨਹੀਂ ਸਾਨੂੰ ਇਹ ਵੀ ਨਹੀਂ ਪਤਾ, ਇਸ ਲਈ ਸਾਨੂੰ ਡਰ ਲੱਗਦਾ ਹੈ ਅਸੀਂ ਗੁਰਬਾਣੀ ਨੂੰ ਗਲਤ ਨਾ ਪੜ੍ਹ ਲਈਏ। ਉਹਨਾਂ ਸੰਗਤਾਂ ਦੇ ਲਈ ਇੱਕ ਵਿਸ਼ੇਸ਼ ਉਪਰਾਲਾ ਹੈ। ਉਹ ਉਪਰਾਲਾ ਹੈ ਕਿ ਹਰ ਰੋਜ਼ਾਨਾ 8 ਤੋਂ 10 ਅੰਗ ਗੁਰਬਾਣੀ ਦੇ ਤੁਹਾਨੂੰ ਘਰ ਦੇ ਵਿੱਚ ਅਸੀਂ YouTube ਦੇ ਉੱਪਰ ਆਨਲਾਈਨ ਜਿਹੜਾ ਹੈ ਉਹ ਗੁਰਬਾਣੀ ਵੀਡੀਓ ਲਿੰਕ ਤੁਹਾਨੂੰ ਦਿਆ ਕਰਾਂਗੇ। ਉਸ ਵੀਡੀਓ ਲਿੰਕ ਦੇ ਵਿੱਚ ਰੋਜ਼ਾਨਾ 8 ਤੋਂ 10 ਅੰਗ ਗੁਰਬਾਣੀ ਪੜ੍ਹੀ ਜਾਇਆ ਕਰੇਗੀ। ਉਸ ਬਾਣੀ ਨੂੰ ਪੜ੍ਹ ਕੇ, ਉਸ ਬਾਣੀ ਨੂੰ ਸੁਣ ਕੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀਆਂ ਪੋਥੀਆਂ ਪ੍ਰਕਾਸ਼ ਕਰਨੀਆਂ ਨੇ। ਚੌਂਕੜੇ ਮਾਰ ਕੇ ਗੁਰਬਾਣੀ ਦਾ ਪਾਠ ਉਹਨਾਂ ਪੋਥੀ ਸਾਹਿਬਾਨਾਂ ਤੋਂ ਸੁਣਨਾ ਹੈ ਤੇ ਕਰਨਾ ਹੈ ਉਸ ਵੀਡੀਓ ਦੀ ਸਹਾਇਤਾ ਦੇ ਨਾਲ। ਜਿਹੜੀ ਇਹ ਸੰਗਤਾਂ ਵੀਡੀਓ ਲਿੰਕ ਲੈਣਾ ਚਾਹੁੰਦੀਆਂ ਨੇ, ਉਹਨਾਂ ਲਈ ਗੁਰਬਾਣੀ ਦੀ ਸਤਿਕਾਰ ਭੇਟਾ ਹੈ ਜਿਹੜੀ, ਉਹ 500 ਰੁਪਈਆ ਰੱਖੀ ਗਈ ਹੈ। ਉਹ ਤੁਸੀਂ 500 ਰੁਪਈਆ ਸਤਿਕਾਰ ਭੇਟਾ ਜਮ੍ਹਾਂ ਕਰਵਾ ਕੇ ਤੁਸੀਂ ਆਪਣਾ ਨਾਮ ਉਸ ਗਰੁੱਪ ਦੇ ਲਈ ਲਿਖਵਾ ਸਕਦੇ ਹੋ, ਜਿਸ ਗਰੁੱਪ ਦੇ ਰਾਹੀਂ ਤੁਹਾਨੂੰ ਰੋਜ਼ਾਨਾ 8 ਤੋਂ 10 ਅੰਗ ਬਾਣੀ ਦੇ ਲਿੰਕ ਤੁਹਾਡੇ ਘਰ ਵਿੱਚ ਪਹੁੰਚਿਆ ਕਰਨਗੇ। ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਜਦੋਂ ਵੀ ਤੁਹਾਡਾ ਸਮਾਂ ਲੱਗਦਾ ਹੈ, ਤੁਸੀਂ ਗੁਰਬਾਣੀ ਦੀ ਪੋਥੀ ਘਰ ਵਿੱਚ ਪ੍ਰਕਾਸ਼ ਕਰਕੇ ਔਰ ਉਸ ਵੀਡੀਓ ਲਿੰਕ ਤੋਂ ਬਾਣੀ ਨੂੰ ਪੜ੍ਹ ਕੇ ਸੁਣ ਕੇ ਸਹਿਜ ਪਾਠ ਕਰ ਸਕਦੇ ਹੋ। ਇਹ ਕੇਵਲ ਉਹਨਾਂ ਸੰਗਤਾਂ ਲਈ ਹੈ ਜਿਨ੍ਹਾਂ ਨੂੰ ਬਾਣੀ ਪੜ੍ਹਨ ਦਾ ਡਰ ਹੈ, ਗਲਤ ਨਾ ਪੜ੍ਹ ਜਾਈਏ, ਜਾਂ ਜਿਨ੍ਹਾਂ ਨੇ ਸਹਿਜ ਪਾਠ ਨਹੀਂ ਕੀਤਾ। ਬਾਕੀ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਬੇਨਤੀ ਹੈ, ਹਰ ਇੱਕ ਸਿੱਖ ਸਹਿਜ ਪਾਠ ਆਪਣੇ ਘਰ ਵਿੱਚ ਆਰੰਭ ਕਰੋ। ਬਾਣੀ ਸਾਡੇ ਘਰਾਂ ਵਿੱਚ ਹੋਵੇਗੀ, ਗੁਰੂ ਦੀਆਂ ਖੁਸ਼ੀਆਂ ਸਾਡੇ ਘਰਾਂ ਦੇ ਵਿੱਚ ਹੋਣਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 12 ਮਾਰਚ ਤੱਕ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਜਾਂ ਤੁਸੀਂ ਦਾਸ ਦੇ ਕੋਲ ਆਪਣਾ ਨਾਮ ਦਰਜ ਜ਼ਰੂਰ ਕਰਵਾਓ ਜੀ। ਮੇਰਾ ਫੋਨ ਨੰਬਰ ਹੈ 8847345855। ਇਸ ਫੋਨ ਦੇ ਉੱਤੇ ਜਾਂ ਗੁਰਦੁਆਰਾ ਸਾਹਿਬ ਦਫ਼ਤਰ ਦੇ ਵਿੱਚ ਵੀ ਤੁਸੀਂ ਆਪਣਾ ਨਾਮ ਲਿਖਵਾ ਸਕਦੇ ਹੋ। ਸਾਧ ਸੰਗਤ, ਸਾਂਝਾ ਉਪਰਾਲਾ ਕਰੀਏ। ਗੁਰੂ ਸਾਹਿਬ ਦੀਆਂ ਸ਼ਤਾਬਦੀਆਂ ਦਿਹਾੜੇ ਆ ਰਹੇ ਨੇ। ਇਹਨਾਂ ਸ਼ਤਾਬਦੀਆਂ ਨੂੰ ਅਸੀਂ, ਉਹਨਾਂ ਸ਼ਹੀਦਾਂ ਦੀਆਂ ਸ਼ਤਾਬਦੀਆਂ ਨੂੰ ਅਸੀਂ ਗੁਰਬਾਣੀ ਦੇ ਨਾਲ ਜੁੜ ਕੇ, ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਈਏ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਘਰ ਘਰ ਅੰਦਰ ਧਰਮਸ਼ਾਲ ਦੇ ਸੰਕਲਪ ਨੂੰ ਪੂਰਾ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।